ਉਹ ਚੱਲ ਗਈ ਕੇ ਛੋਟਾ
ਮੈਚ ਨੂੰ ਡਰਾ ਕੀਤਾ ਜਾਵੇ, ਪਰ ਹੁਣ ਅਸੀਂ ਕਹਿ ਸਕਦੇ ਕਿ ਭਾਰਤੀ ਹਾਕੀ ਟੀਮ ਜਿੱਤ ਦਰਜ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੀ ਹੈ। ਤਾਂ ਤੁਸੀਂ ਦੇਖੋ ਕਿ ਇਸ ਵੇਲੇ ਭਾਰਤੀ ਹਾਕੀ ਟੀਮ ਅੱਜ ਦਾ ਮੈਚ ਜੋ ਹੈ ਆਪਣੇ
ਮਾਲਕਾ ਮਿਹਰ ਕੀਤੀ, ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਆ।
ਇਤਿਹਾਸਿਕ ਜਿੱਤ ਹੈ, ਇਤਿਹਾਸਿਕ ਜਿੱਤ।
ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ, ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਆ। ਬਹੁਤ ਮੈਚ ਫਸਵਾ ਸੀ, ਬਹੁਤ ਡਰ ਲੱਗਣ ਡਿਆ ਸੀ।
ਥੋੜਾ ਵਾਈਡ ਲੈ ਲਓ, ਉਹਨਾਂ ਦੀ ਐਕਸਪ੍ਰੈਸ਼ਨ
ਮੇਰੇ ਮਾਲਕਾ ਤੂੰ ਹੀ ਰੱਖਾਂ, ਮਾਲਕ ਦਾ ਹੀ ਆ ਸਭ ਕੁਝ, ਮੇਰੇ ਮਾਲਕ ਦਾ ਹੀ ਆ।
टोक्यो में ब्रॉन्ज आया, फिर ब्रॉन्ज आया।
ਕੋਈ ਨਹੀਂ, ਕੁਝ ਨਾ ਕੁਝ ਜਵਾਨ ਕੋ ਨਾ ਕੋਈ ਦੇਸ਼ੀ ਲੈ ਕੇ ਆ ਰਿਹਾ।
परफॉर्मेंस कितना है?
ਮਾਲਕ ਦੇ ਮਿਹਰ ਕਰੋ, ਜੋ ਕੁਛ ਗਿਆ ਉਹਨੂੰ ਭੁੱਲ ਜਾਓ।
ਅਠੱਤੀਵਾਂ ਸੈਕਿੰਡ ਸੀ ਜਦੋਂ ਪੈਨਲਟੀ ਕਾਰਨਰ ਮਿਲ ਗਿਆ ਸੀ ਸਪੇਨ ਨੂੰ, ਬੜਾ ਖਤਰਨਾਕ ਮੋੜ ਆ ਗਿਆ ਸੀ।
ਹਾਂਜੀ ਹਾਂਜੀ।
ਲੱਗਦਾ ਸ਼ੂਗਰ ਫੇਰ ਵੱਧ ਗਈ ਸੀ।
ਸ਼ੁਕਰ ਛੱਡ ਕੇ ਸ੍ਰੀ ਕੰਬਣ ਡਿਆ। ਹਾਂਜੀ ਸਰਪੰਚ ਸਾਹਿਬ, ਸਰਪੰਚ ਸਾਹਿਬ ਆ ਜਾਓ, ਬ- ਬ- ਇੱਥੇ ਮੀਡੀਆ ਬਹੁਤ ਆਇਆ, ਆ ਜਾਓ। ਵਧਾਈਆਂ ਵਧਾਈਆਂ, ਆ ਜਾਓ।
ਵੇਖੋ ਜੀ, ਜਦੋਂ ਦਾ ਮੈਚ ਸ਼ੁਰੂ ਹੋਇਆ, ਮੈਂ ਤੇ ਬ- ਵਾਹਿਗੁਰੂ ਅੱਗੇ ਅਰਦਾਸ ਬੇਨਤੀ करती हूँ ਤੇ इसलिए मैं इस सारी टीम को शुभकामनाएं देती हूँ, बहुत बहुत बधाई देती हूँ। ਤੇ बड़ी खुशी की बात है तो जो ਜ਼ਮੀਨ ਪਰ ਪੈਰ ਨਹੀਂ ਲੱਗ ਰਹੇ।
ਦਾ ਇੱਕ ਵੀ ਦ੍ਰਿਸ਼ ਨਹੀਂ ਦੇਖਿਆ, ਤੱਕ ਨਹੀਂ ਗਏ, ਨੰਗੇ ਪੈਰੀ ਖੜੇ ਰਹੇ ਹੈ, ਖੜ ਕੇ ਲਗਾਤਾਰ ਪਾਠ ਕਰਦੇ ਰਹੇ ਹੈ।
ਦੇਖੋ ਜੀ, ਨੰਗੇ ਪੈਰੀ ਉਹਨਾਂ ਦੀ ਅਰਦਾਸ ਬੇਨਤੀ ਤੇ ਕਰਨੀ ਬਣਦੀ ਸੀ।
ਪ੍ਰਮਾਤਮਾ ਨੇ ਅਰਦਾਸ ਚੋਦਰੀਆਂ ਮੰਨੀ ਹੈ।
ਸਾਰੀ ਟੀਮ ਨੂੰ ਮਾਂ ਪਿਓ ਦੀਆਂ ਦੁਆਵਾਂ ਲੱਗਦੀਆਂ, ਇਸ ਕਰਕੇ ਸਾਰੇ ਸਾਡੇ ਬੱਚੇ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ।
ਅੱਜ ਅਰਦਾਸ ਚੋਲੜੀਆਂ ਪ੍ਰਮਾਤਮਾ ਨੇ, ਵਾਹਿਗੁਰੂ ਨੇ ਕਬੂਲ ਕੀਤੀਆਂ ਸੀ। ਲਗਾਤਾਰ ਅਰਦਾਸ ਕਰਦੇ ਰਹੇ, ਅਸੀਂ ਦੇਖਿਆ ਪਾਠ ਕਰਦੇ ਮੈਂ
ਹਾਂਜੀ, ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਟਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ? ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਹਾਂਜੀ। ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਜੀ, ਮਾਂ ਨੂੰ ਕਿੰਨਾ-
ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਂ ਨੂੰ ਕਿੰਨਾ ਕੁ ਮਾਣ ਹੈ, ਪੁੱਤ ਨੇ ਅੱਜ ਵੀ ਦੋ ਗੋਲ ਕੀਤੇ, ਹੁਣ ਕੋਲ
ਚਲੋ ਜੀ, ਉਹ ਸਾਰੀ ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਕਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਫਿਰ ਸਵਾਗਤ ਦੀ ਤਿਆਰੀਆਂ?
ਹਾਂਜੀ ਹਾਂਜੀ।
ਆ ਮੀਡੀਆ ਵਾਲੇ ਆ ਕਰ ਲਓ। ਕੀ ਹਾਲ ਹੈ ਸੁਖਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂਜੀ ਹਾਂ,
ਰਿਕਾਰਡ ਹੋ ਰਿਹਾ, ਰਿਕਾਰਡ ਹੋ ਰਿਹਾ, ਤੁਸੀਂ ਕਰਦੇ ਰਹੋ ਗੱਲ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੈ? ਕਾਫੀ ਮਿਹਨਤ ਕਰਨੀ ਪਈ ਇੱਥੋਂ ਤੱਕ ਪਹੁੰਚਣ ਲਈ ਤੁਹਾਨੂੰ। ਕਿੰਨਾ ਕੁ ਟਫ ਸੀ ਅੱਜ ਮੈਚ ਜਿਹੜਾ ਤੁਹਾਡਾ ਸੀ?
ਭਾਈ, ਟਫ ਦੇ ਮੈਚ ਕਿਉਂਕਿ ਥਰਡ ਫੋਰਥ ਲਈ ਆ, ਟਫ ਤੇ ਹੁੰਦਾ ਹੀ ਆ।